ਬਾਈ ਗੱਲ ਨਹੀਂ ਸਮਝੇ ਯਾਰ, ਜਾਨ ਦੇਣੀ ਮਨਜ਼ੂਰ ਆ ਜ਼ਮੀਨ ਯਾਰ ਜੱਟ ਜ਼ਮੀਨ ਕਿਵੇਂ ਦੇ ਦੂਗਾ? ਇਹ ਤਾਂ ਭੁਲੇਖਾ ਹੀ ਕੱਢ ਦੇਣਾ। ਬਾਰ-ਬਾਰ ਸਰਕਾਰ ਦਾਅਵੇ ਕਰਦੀ ਆ ਬਈ ਅਸੀਂ ਤੁਹਾਡੀਆਂ ਅਨਆਥੋਰਾਈਜ਼ਡ ਕਲੋਨੀਆਂ ਕੱਟੀਆਂ ਗਈਆਂ ਜਾਂ ਤੁਹਾਡੇ ਆਹ ਕੱਟੇ ਗਏ, ਫਲਾਨਾ ਕੱਟੇ। ਸਰਕਾਰ ਬਾਈ ਸੁੱਤੀ ਪਈ ਸੀ, ਸਾਢੇ ਤਿੰਨ ਹੋ ਗਏ ਇਹਨੂੰ ਸਰਕਾਰ ਨੂੰ ਆਈ।
ਜੀ।
ਭਗਵੰਤ ਸਿੰਘ ਮਾਨ ਨੇ ਬਿਆਨ ਦਿੱਤਾ, ਕਹਿੰਦਾ ਵੱਡੇ ਵੱਡੇ ਟਰੈਕਟਰਾਂ ਦੇ ਡੈਕ ਲਈ ਫਿਰਦੇ ਹੋ। ਕਿ ਵੀਰੇ ਜਦੋਂ ਨਾ ਤੂੰ ਉਹ ਲਾਉਂਦਾ ਸੀਗਾ ਗਾਣਾ ਇੱਕ ਦਬਦਾ ਕਿੱਥੇ ਆ, ਇੱਕ ਦੂਜਾ ਇੱਕ ਹੋਰ ਕਿਹੜਾ ਗਾਣਾ ਸੀਗਾ ਯਾਰ, ਉਹ ਜਿੱਤਾਂਗੇ ਜ਼ਰੂਰ ਜੰਗੀ ਜੰਗ ਰੱਖਿਓ।
ਦਬਦਾ ਕਿੱਥੇ ਆ ਤੇਰੇ ਯਾਰ ਨੂੰ ਬਣੂ ਹਾਂ ਜੱਗ
ਉਦੋਂ ਬਾਈ ਐ ਸੱਤ ਸੱਤ ਕਹਿੰਦੇ ਵੱਡੇ ਟਰੈਕਟਰ ਟਰੈਕਟਰ ਲਿਆਇਓ, ਮੇਰੀ ਵੀਡੀਓ ਬਣੂਗੀ। ਫਿਰ ਵੀ ਭਗਵੰਤ ਮਾਨ ਲੋਕਾਂ ਨੇ ਇੰਨਾ ਮਾਣ ਤਾਣ ਦਿੱਤਾ, ਬਾਨਵੇਂ ਐਮਐਲਏ ਇਹਨਾਂ ਦੇ ਆ ਯਾਰ, ਪਿੰਡਾਂ 'ਚ ਹੀ ਆਪਣੇ ਗਿਆ ਹੋਇਆ ਬੰਦਾ।
ਜੀ
ਅਸੀਂ ਵਾਂ ਤੇ ਯਕੀਨ ਨਹੀਂ ਕੀਤਾ, ਅਸੀਂ ਕਿਹਾ ਯਾਰ ਇਹ ਹੋ ਹੀ ਨਹੀਂ ਸਕਦਾ ਵੀ ਐਡਾ ਵੱਡਾ ਡਿਸੀਜਨ ਇਹ ਯਾਰ ਬੰਦਾ ਪੇਂਡੂ ਬੰਦਾ ਇਹ ਨਹੀਂ ਲੈ ਸਕਦਾ।
ਵੀ ਪੈਂਹਠ ਹਜ਼ਾਰ ਕਿੱਲਾ ਅਕਵਾਇਰ ਕਰਨਾ।
ਪੈਂਹਠ ਹਜ਼ਾਰ ਕਿੱਲਾ ਯਾਰ ਕਿਸੇ ਸਮਝ 'ਚ ਨਹੀਂ ਆਉਂਦਾ ਯਾਰ।
ਖੜਾ ਈਸੇਵਾਲ ਪਿੰਡ ਦੇ ਵਿੱਚ, ਈਸੇਵਾਲ ਪਿੰਡ ਜਿਹਦੇ ਨਾਲ ਦੀ ਨਹਿਰ ਲੰਘਦੀ ਹੈ ਤੇ ਪੰਜਾਬ ਦਾ ਇੱਕੋ ਇੱਕ ਬੰਦਾ ਜਿਹਨੇ ਪਰਮਵੀਰ ਚੱਕਰ ਜਿੱਤਿਆ, ਨਿਰਮਲਜੀਤ ਸਿੰਘ ਸੇਖੋਂ, ਉਹ ਵੀ ਇਸੇ ਪਿੰਡ ਦੇ ਸੀਗੇ। ਤੇ ਬਾਈਆਂ ਤੋਂ ਗੱਲਬਾਤ ਕਰਦੇ ਆ, ਪੁੱਛਦੇ ਆ ਬਾਈ ਕਿੰਨਾ ਕੁ ਰਕਬਾ ਤੁਹਾਡੇ ਪਿੰਡ ਦਾ ਜਿਹੜਾ ਇਸ ਵਕਤ ਐਕਵਾਇਰ ਹੋਣ ਦੇ ਜਿਹੜੇ ਹੈਗੇ ਆ ਕਗਾਰ ਤੇ ਆ?
ਸਾਡੇ ਘੱਟੋ ਘੱਟ ਜੀ ਹਜ਼ਾਰ ਏਕੜ ਸਾਡਾ ਇਸ 'ਚ ਇਹ ਅਕਵਾਇਰ ਦੇ ਵਿੱਚ ਇਹਨਾਂ ਨੇ ਨੰਬਰਾਂ ਦੇ ਪਾਤਾ। ਈਵਨ ਕਿ ਸਾਡੇ ਗੁਰਦੁਆਰੇ ਦੇ ਨੰਬਰ ਵੀ ਪਾਤੇ, ਸਾਡੇ ਛੱਪੜਾਂ ਦੇ, ਸਾਡੇ ਘਰਾਂ ਦੇ ਨੰਬਰ ਵੀ ਇਹਨਾਂ ਦੇ ਵਿੱਚ ਪਾਤੇ।
ਅੱਛਾ, ਵੀ ਗੁਰਦੁਆਰਾ ਸਾਹਿਬ ਦੇ ਨੰਬਰ ਵੀ ਜਿਹੜੇ ਹੈਗੇ।
ਅਖਬਾਰ ਸਾਨੂੰ ਗੁਰਦੁਆਰਾ ਸਾਹਿਬ ਦੇ ਨੰਬਰ ਵਿੱਚ ਪਾਤੇ ਜੀ।
ਤਾਂ ਤੁਸੀਂ ਦੇਖ ਲਓ ਵੀ ਇਹ ਸਰਕਾਰ ਆ, ਪਹਿਲਾਂ ਪਿਛਲੇ ਵਾਰੀ ਮੋਦੀ ਸਰਕਾਰ ਨੇ ਲੰਗਰਾਂ ਤੇ ਟੈਕਸ ਲਾਤਾ ਸੀਗਾ ਸ਼ਾਇਦ ਜਦੋਂ ਅਰੁਣ ਜੇਤਲੀ ਜਿਉਂਦਾ ਸੀਗਾ, ਤੇ ਇਹ ਜਿਹੜਾ ਹੈਗਾ ਭਗਵੰਤ ਉਦੋਂ ਵੀ ਟੱਪ ਗਿਆ। ਇਹ ਕਹਿੰਦਾ ਗੁਰਦੁਆਰੇ ਦੀ ਜ਼ਮੀਨ ਵੀ ਕਾਹਦੇ ਵਾਸਤੇ ਛੱਡਣੀ ਆ, ਜਦੋਂ ਗੁਰ ਜਦੋਂ ਪੰਜਾਬ ਦੇ ਲੋਕ ਹੀ ਨਹੀਂ ਛੱਡਣੇ, ਲੋਕ ਹੋਣਗੇ ਫੇਰ ਹੀ ਗੁਰਦੁਆਰਿਆਂ ਜਾਇਆ ਕਰਨਗੇ ਤੇ ਕੰਮ ਹੀ ਖਤਮ ਕਰ ਦੇਣਾ
ਇੱਕ ਵਾਰੀ ਤੁਸੀਂ ਨਿਰਮਲਜੀਤ ਸਿੰਘ ਸੇਖੋਂ ਦਾ ਨਾਮ ਲਿਆ, ਸਾਡੇ ਸਤਿਕਾਰ ਸਾਡੇ ਸ਼ਹੀਦ ਨੇ, ਇਹਨਾਂ ਦੀ ਆਪਦੀ ਜ਼ਮੀਨ ਵੀ ਵਿੱਚ ਆ ਗਈ।
ਜੀ। ਅੱਛਾ, ਪਰਮਵੀਰ ਚੱਕਰ ਨੇ ਜਿਹੜੇ,
ਪਰਮਵੀਰ ਚੱਕਰ ਵਿਜੇਤਾ, ਉਹਨਾਂ ਦੀ ਜ਼ਮੀਨ ਵੀ ਅਕਵਾਇਰ ਦੇ ਵਿੱਚ ਪਾਤੀ। ਉਹਨੂੰ ਵੀ ਆਜ਼ਾਦੀ ਹੈ ਨਹੀਂ ਕਿ ਆਪਦੀ ਜ਼ਮੀਨ ਆਜ਼ਾਦੀ ਨਾਲ ਵੇਚ ਸਕੇ ਜਾਂ ਆਜ਼ਾਦੀ ਨਾਲ ਸੀਐਲਯੂ ਕਰਾ ਸਕੇ। ਔਰ ਦੇਸ਼ ਦਾ ਕਿੱਡਾ ਸਿਰਫ ਇੱਕੋ ਇੱਕ ਫਲਾਈਂਗ ਆਫੀਸਰ ਆ ਜਿਹਨੂੰ ਪਰਮਵੀਰ ਚੱਕਰ ਮਿਲਿਆ, ਏਅਰ ਫੋਰਸ ਤੋਂ ਇੱਕ ਇੱਕ ਬੰਦਾ ਜਿਹਨੂੰ ਪਰਮਵੀਰ ਚੱਕਰ ਮਿਲਿਆ ਔਰ ਸਰਬੋਤਮ ਅਵਾਰਡ ਆ ਦੇਸ਼ ਦਾ ਜੀ।
ਤੇ ਵੀਰੇ ਤੁਸੀਂ ਕੀ ਦੇਖਦੇ ਹੋ ਵੀ ਤੁਸੀਂ ਤੁਹਾਡੇ ਕੋਲੇ ਖਾਣ ਜੋਗੀ ਰੋਟੀ ਹੈ ਨਹੀਂ, ਤੁਹਾਡੀ ਜ਼ਮੀਨ ਦਿੰਦੇ ਨਹੀਂ ਜਿਹੜੀਆਂ ਤੁਸੀਂ ਕਲੋਨੀਆਂ ਕਟਾਉਣੀਆਂ?
ਬਾਈ ਮੇਰੀ ਗੱਲ ਨਹੀਂ ਸਮਝ ਤੁਸੀਂ, ਸਾਡੀ ਐਂ ਕਰੋ, ਤੁਸੀਂ ਸਾਡੀ ਖੇਤੀ ਦੇਖੋ ਜਾ ਕੇ। ਆ ਮੇਰੇ ਨਾਲ ਦਵਿੰਦਰ ਸਿੰਘ ਰਾਜੂ ਖੜੇ ਆ, ਆ ਗੁਰਿੰਦਰ ਸਿੰਘ ਖੜੇ ਆ, ਸੌ ਸੌ ਕਿੱਲੇ ਦੀ ਖੇਤੀ ਕਰਦੇ ਆ ਔਰ ਤਿੰਨ ਤਿੰਨ ਫਸਲਾਂ ਲੈਂਦੇ ਆ ਜੀ। ਈਵਨ ਸਾਡੇ ਤਾਂ ਸਾਡੇ ਯੂਨੀਵਰਸਿਟੀ ਨੇੜੇ ਆ, ਸਾਨੂੰ ਤਾਂ ਸਾਨੂੰ ਤਾਂ ਖੇਤੀ ਕਰਨੀ ਕੋਈ ਔਖੀ ਨਹੀਂ ਜੀ, ਸਾਰਾ ਪਿੰਡ ਹੀ ਸਾਡਾ ਖੇਤੀ ਕਰਦਾ ਜੀ। ਸਾਡੇ ਕੋਲ ਹੋਰ ਧੰਦਾ, ਸਾਡਾ ਮੁੱਖ ਧੰਦਾ ਹੀ ਖੇਤੀ ਹੈ ਜੀ।
ਨਹੀਂ ਹੁਣ ਸੋ ਜਿਵੇਂ ਤੁਸੀਂ ਵੀਰੇ ਕੇਲੇ ਵੰਡੀ ਜਾਂਦੇ ਹੋ, ਤੁਹਾਡੇ ਪਿੰਡ ਦੇ ਕਿੰਨੇ ਬੰਦੇ ਕੇਲੇ ਵੰਡਣ ਜਾਂ ਕਿਸਾਨਾਂ ਤੋਂ ਕਿੰਨੇ ਕਿਸਾਨਾਂ ਤੋਂ ਕੇਲੇ ਖੋਹਣ ਚ?
ਵੀਰੇ ਅਸੀਂ ਤਾਂ ਜਿਹੜੇ ਸਾਡੀ ਖਾਤਰ ਕਿਸਾਨ ਖੜਦੇ ਆ ਨਾ, ਇਹ ਤਾਂ ਕੇਲੇ ਦਾ ਛੋਟੀ ਜੀ ਗੱਲ ਆ, ਅਸੀਂ ਤਾਂ ਉਹਨਾਂ ਦੇ ਪੈਰਾਂ ਥੱਲੇ ਹੱਥ ਧਰਦੇ ਆ। ਕਿੱਥੋਂ ਸਾਡੇ ਅੱਜ ਖਾਤਰ ਬਰਨਾਲੇ ਤੋਂ ਲੋਕ ਆਏ ਹੋਏ ਆ, ਬਠਿੰਡੇ ਤੋਂ ਲੋਕ ਆਏ ਆ, ਕੇਲੇ ਉਹਨਾਂ ਦੀ ਖਾਤਰ ਕੀ ਚੀਜ਼ ਆ? ਸਾਡੇ ਘਰਾਂ ਦੇ ਦਰਵਾਜ਼ੇ ਖੁੱਲੇ ਆ ਯਾਰ, ਅਸੀਂ ਕਹਿੰਦਾ ਰਾਤ ਸਾਡੇ ਘਰੇ ਕੱਟਣ। ਕਿੱਡਾ ਵੱਡਾ ਸਾਡੇ ਤੇ ਅਹਿਸਾਨ ਆ, ਕਿੰਨੀ ਦੁਨੀਆ, ਕਿੱਥੋਂ ਕਿੱਥੋਂ ਲੋਕ ਸਾਡੀ ਖਾਤਰ ਆ ਕੇ ਖੜੇ ਆ ਯਾਰ। ਉਹਨਾਂ ਨੂੰ ਪਤਾ ਕਿਸਾਨੀ ਤਬਾਹ ਹੋ ਰਹੀ ਹੈ ਪੰਜਾਬ ਦੀ, ਔਰ ਇੱਥੋਂ ਤਾਂ ਸਿਰਫ ਉਹ ਨਬਜ਼ਾਂ ਚੈੱਕ ਕਰ ਕਰ ਦੇਖ ਰਹੇ ਆ ਪੰਜਾਬ ਦੀਆਂ। ਸਾਡੇ ਤੋਂ ਸ਼ੁਰੂਆਤ ਹੋ ਗਈ ਤਾਂ ਇਹ ਸਾਰੇ ਪੰਜਾਬ 'ਚ ਵੀ ਇਹ ਰੂਲ ਲਾਗੂ ਲਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ।
ਨਹੀਂ, ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਪੂਰੀ ਕੈਬਨਿਟ ਕਹਿੰਦੀ ਵੀ ਅਸੀਂ ਜ਼ਮੀਨ ਕਿਸੇ ਦੀ ਜਿਹੜਾ ਹੈਗਾ ਬਿਨਾਂ ਸਹਿਮਤੀ ਤੋਂ ਲੈਣੀ ਨਹੀਂ। ਤੁਹਾਡੇ ਪਿੰਡ ਦੇ ਕਿੰਨੇ ਲੋਕ ਸਹਿਮਤ ਹੋ ਗਏ ਆ?
ਸਹਿਮਤ ਸਾਡੇ ਇੱਕ ਪਰਸੈਂਟ ਇੱਕ ਘਰ ਵੀ ਹੈ ਨਹੀਂ ਜੀ। ਸੋਲਾਂ ਸੌ ਸਾਡੇ ਇਤਰਾਜ਼ ਜਿਹੜੇ ਆ ਬਾਈ ਮਤਲਬ ਐਫੀਡੇਵਿਟ ਬਣਾ ਕੇ ਅਸੀਂ ਸੋਲਾਂ ਸੌ ਇਤਰਾਜ਼ ਸਾਡੇ ਸਾਡੇ ਏਰੀਏ 'ਚੋਂ ਜਾ ਚੁੱਕੇ ਆ। ਔਰ ਅਸੀਂ ਗਲਾਡਾ ਔਰ ਐਸਡੀਐਮ ਦੋਨਾਂ ਤੋਂ ਉੱਥੇ ਤੇ ਰਜਿਸਟਰਡ ਕਰਾ ਕੇ ਆਏ ਆ ਵੀ ਅਸੀਂ ਜ਼ਮੀਨ ਦੇਣ 'ਚ ਅਸੀਂ। ਔਰ ਇੱਕ ਦੇਖੋ ਅਸੀਂ ਜਾ ਕੇ ਉੱਥੇ ਇਤਰਾਜ਼ ਲਾਏ ਆ, ਸਾਡੀ ਹਮਾਇਤ ਕਰਨ ਜਾਂ ਸਾਡੇ ਹੱਕ 'ਚ ਬਿਆਨ ਦੇਣ ਦੇ ਸਰਕਾਰ ਸਾਡੇ ਤੇ ਕਾਊਂਟਰ ਅਟੈਕ ਕਰ ਰਹੀ ਆ। ਅੱਜ ਜਗਰਾਉਂ ਸਾਡੇ ਤਹਿਸੀਲਦਾਰਾਂ ਨੇ ਉਹ ਚਿੱਠੀ ਆ ਗਈ, ਕਹਿੰਦੇ ਵੀ ਤੁਸੀਂ ਤੁਹਾਡੀ ਆ ਮੈਪਿੰਗ ਕਰਾਉਣੀ ਆ ਜਾਂ ਤੁਹਾਡੀ ਸੀਐਲਯੂ ਨਹੀਂ ਹੋਣਾ, ਉਲਟਾ ਸਾਡੇ ਬਿਆਨ ਦਾਗ ਦਾਗ ਕੇ ਸਾਨੂੰ ਕਾਊਂਟਰ ਅਟੈਕ ਕਰ ਰਹੀ ਆ। ਤੁਸੀਂ ਸਭ ਨਾਲੋਂ ਵੱਡੀ ਦੇਖੋ ਪੰਜਾਬ ਦੀ ਤਰਾਸਦੀ ਦੇਖੋ, ਇੱਕ ਉਹ ਆਪਣਾ ਇਹਨਾਂ ਦਾ ਪਾਰਟੀ ਪ੍ਰਧਾਨ ਨੇ ਜਿਹੜੇ ਅਰੋੜਾ ਜੀ, ਅਮਨ ਅਰੋੜਾ ਜੀ, ਇੱਕ ਕੋਈ ਨੀਲ ਗਰਗ ਨੇ ਜੀ, ਉਹ ਅਸੀਂ ਪਹਿਲਾਂ ਤਾਂ ਨਾਂ ਸੁਣਿਆ ਨਹੀਂ ਸੀ ਉਹਨਾਂ ਦਾ।
ਅਮਨ ਅਰੋੜਾ, ਹੂੰ ਹੂੰ
ਉਹ ਦੇਖੋ ਉਹਨਾਂ ਦਾ ਖੇਤੀ ਨਾਲ ਕੋਈ ਨੇੜੋਂ ਤੇੜੋਂ ਲੇਕਾ ਦੇਕਾ ਵੀ ਹੈ ਨਹੀਂ।
ਜੀ
ਮਤਲਬ ਉਹਨਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਰੇਤਲੀ ਜ਼ਮੀਨ ਕਿਹੜੀ ਆ, ਡਾਕਰ ਜ਼ਮੀਨ ਕਿਹੜੀ ਆ, ਬੇਟ ਕੀ ਆ, ਢਾਹਾ ਕੀ ਆ, ਦੱਲਾ ਮੱਲਾ ਕਿਹਨੂੰ ਕਹਿੰਦਾ। ਇਹ ਤਾਂ ਛੱਡੋ ਬਾਈ, ਇਹ ਤਾਂ ਦੇਸੀ ਸਾਡੀਆਂ ਟਰਮਾਂ ਆ ਗਈਆਂ, ਤੈਨੂੰ ਤਾਂ ਪਤਾ ਹੋਣੀਆਂ ਨੇ, ਠੀਕ ਹੈ ਨਾ, ਤੂੰ ਖੇਤੀ ਨਾਲ ਖੁਦ ਸੰਬੰਧਤ ਆ।
ਜੀ ਜੀ ਜੀ
ਉਹਨੂੰ ਇਹ ਪੁੱਛ ਲਓ ਵੀ ਝੋਨੇ ਦੀ ਫਸਲ ਕਿੰਨਾ ਟਾਈਮ ਲੈਂਦੀ ਆ, ਆਲੂ ਦੀ ਫਸਲ ਕਿੰਨਾ ਟਾਈਮ ਲੈਂਦੀ ਆ, ਮੱਕੀ ਦੀ ਫਸਲ ਇੰਨਾ ਟਾਈਮ ਦੀ।
ਜੀ।
ਅਸੀਂ ਯਾਰ ਉਹਨਾਂ ਦੀ ਸਾਰੀ ਗੱਲਾਂ ਫੌਜਣਾ ਇਹਨਾਂ ਟਰਮਾਂ ਦਾ ਸਾਨੂੰ ਜਵਾਬ ਵੀ ਦੇ ਦੇਵੇ, ਸਾਡੇ ਜਵਾਬ ਦੇ। ਉਹ ਬੰਦੇ ਖੇਤੀ ਨਾਲ ਸੰਬੰਧਿਤ ਨਹੀਂ ਜਿਹੜੇ ਆ ਕੇ ਤੀਜੇ ਦਿਨ ਮਾਈਕ ਚੁੱਕ ਕੇ ਪ੍ਰੈਸ ਕਾਨਫਰੰਸ ਕਰੀ ਜਾਂਦੇ ਆ ਯਾਰ, ਸਾਡੀ ਬੇਇੱਜ਼ਤੀ ਨਹੀਂ ਇਹਦੇ ਚ।
ਬ੍ਰਦਰ, ਕਿੰਨਾ ਟਾਈਮ ਹੋ ਗਿਆ ਮੰਨ ਲਓ ਤੁਹਾਡੇ ਜਿਹੜਾ ਜਿਹੜਾ ਹੈਗਾ ਰੌਲਾ ਪੈਂਦੇ ਨੂੰ, ਮੰਨ ਲਓ ਜ਼ਮੀਨਾਂ ਵੀ ਅਕਵਾਇਰ ਹੋਈਆਂ ਜਦੋਂ ਤੁਹਾਨੂੰ ਪਤਾ ਲੱਗਿਆ, ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵਿਰੋਧ ਦਰਜ ਕਰਾਉਂਦਿਆਂ ਨੂੰ?
ਵਿਰੋਧ ਦਰਜ ਦਾ ਵੀਰੇ ਸਾਨੂੰ ਤਾਂ ਉਦੋਂ ਪਤਾ ਲੱਗਿਆ। ਦੇਖੋ ਅਵਾਹਾਂ ਅਸੀਂ ਕਿਹਾ ਯਾਰ ਫਿਰ ਵੀ ਭਗਵੰਤ ਮਾਨ ਲੋਕਾਂ ਨੇ ਇੰਨਾ ਮਾਣ ਤਾਣ ਦਿੱਤਾ, ਬਾਨਵੇਂ ਐਮ ਐਲ ਏ ਇਹਨਾਂ ਦੇ ਆ ਯਾਰ, ਪਿੰਡਾਂ 'ਚ ਹੀ ਆਪਣੇ ਗਿਆ ਹੋਇਆ ਬੰਦਾ।
ਜੀ।
ਅਸੀਂ ਵਾਹਾਂ ਤੇ ਯਕੀਨ ਨਹੀਂ ਕੀਤਾ, ਅਸੀਂ ਕਿਹਾ ਯਾਰ ਇਹ ਹੋ ਹੀ ਨਹੀਂ ਸਕਦਾ ਵੀ ਐਡਾ ਵੱਡਾ ਡਿਸੀਜਨ ਇਹ ਯਾਰ ਬੰਦਾ ਪੇਂਡੂ ਬੰਦਾ ਇਹ ਨਹੀਂ ਲੈ ਸਕਦਾ।
ਵੀ ਪੈਂਹਠ ਹਜ਼ਾਰ ਕਿੱਲਾ ਅਕਵਾਇਰ ਕਰਨਾ
ਪੈਂਹਠ ਹਜ਼ਾਰ ਕਿੱਲਾ ਯਾਰ ਕਿਸੇ ਸਮਝ 'ਚ ਨਹੀਂ ਆਉਂਦਾ ਯਾਰ।
ਜੀ।
ਤੇ ਸਾਨੂੰ ਤਾਂ ਉਦੋਂ ਜਦੋਂ ਸਵੇਰੇ ਉੱਠ ਕੇ ਸਾਰਿਆਂ ਨੇ ਅਖਬਾਰ ਪੜ੍ਹਿਆ, ਜਦੋਂ ਪਤਾ ਲੱਗਿਆ ਵੀ ਘਰਾਂ ਦੇ ਨੰਬਰ ਵੀ ਆ ਗਏ, ਗੁਰਦੁਆਰਾ ਸਾਹਿਬ ਦੇ ਵੀ ਨੰਬਰ ਵੀ ਆ ਗਏ, ਟੋਭੇ ਦੇ ਨੰਬਰ ਆ ਗਏ ਆ ਗਏ, ਤੇ ਸਾਨੂੰ ਉਦੋਂ ਪਤਾ ਲੱਗਿਆ। ਤੇ ਉਦੋਂ ਬਾਅਦ ਜਦੀ ਸਾਡੇ ਤਾਂ ਐਫੀਡੇਵਿਟ ਬਣਾਉਣੇ ਸ਼ੁਰੂ ਹੋ ਗਏ, ਵਿਰੋਧ ਸ਼ੁਰੂ ਹੋ ਗਿਆ ਜੀ ਉਦੋਂ ਬਾਅਦ।
ਕਿੰਨਾ ਟਾਈਮ ਹੋ ਗਿਆ? ਕੋਈ ਹੈ ਇੱਕ ਮਹੀਨਾ, ਦੋ ਮਹੀਨੇ, ਤਿੰਨ ਜੁਲਾਈ,
ਤਿੰਨ ਜੁਲਾਈ ਤਿੰਨ ਤਿੰਨ ਜੁਲਾਈ
ਤਿੰਨ ਜੁਲਾਈ ਨੂੰ, ਹਾਂ ਤਿੰਨ ਜੁਲਾਈ ਤੋਂ ਬਾਅਦ ਸ਼ੁਰੂ ਹੋ ਗਿਆ, ਹਾਂ ਇੱਕ ਮਹੀਨਾ ਹੋ ਗਿਆ ਜੀ।
ਤਿੰਨ, ਮੰਨ ਲਓ ਇੱਕ ਮਹੀਨਾ ਹੋ ਗਿਆ ਲਗਭਗ।
ਮਹੀਨਾ ਹੋ
ਹਾਂ
ਤੇ ਕੀ ਜਿਹੜਾ ਜੇਕਰ ਵੀਰੇ ਤੁਹਾਡੀਆਂ ਮੰਨ ਲਓ ਜਾਬਰੀ, ਜਿਸ ਤਰ੍ਹਾਂ ਮੰਨ ਲਓ ਭਾਰਤਮਾਲਾ ਪ੍ਰੋਜੈਕਟ ਆਉਂਦਾ, ਜੇਕਰ ਪੁਲਿਸ ਦੇ ਨਾਲ ਤੁਹਾਡੇ ਪਿੰਡਾਂ ਤੇ ਕਬਜ਼ਾ ਹੁੰਦਾ, ਫਿਰ ਉੱਥੇ ਤੁਹਾਡਾ ਕੀ ਮੋੜਵਾਂ ਜਵਾਬ ਹੋਊ?
ਬਾਈ ਗੱਲ ਨਹੀਂ ਸਮਝੇ ਯਾਰ, ਜਾਨ ਦੇਣੀ ਮਨਜ਼ੂਰ ਆ ਜ਼ਮੀਨ ਯਾਰ ਜੱਟ ਜ਼ਮੀਨ ਕਿਵੇਂ ਦੇ ਦੂਗਾ? ਇਹ ਤਾਂ ਭੁਲੇਖਾ ਹੀ ਕੱਢ ਦੇਣਾ। ਮੰਨ ਲਾ ਵੀ ਮਰਨਾ ਹੀ ਮਨਜ਼ੂਰ ਆ, ਜੇਲ੍ਹਾਂ ਜਾਣਾ ਹੀ ਮਨਜ਼ੂਰ ਆ, ਜ਼ਮੀਨ ਨਹੀਂ ਦੇਵਾਂਗੇ। ਸਾਡੇ ਨਾਲ ਇਹ ਨਹੀਂ ਹੈ ਕਿ ਅਸੀਂ ਜ਼ਮੀਨਾਂ ਨਾਲ ਜੁੜੇ ਹੋਏ ਆ। ਆ ਸਾਡੇ ਭਰਾ ਖੜੇ ਆ ਯਾਰ, ਇਹ ਸਾਡੇ ਨਾਲ ਜਿਨ੍ਹਾਂ ਕੋਲੇ ਜ਼ਮੀਨਾਂ ਵੀ ਹੈ ਨਹੀਂ ਉਹ ਵੀ ਸਾਡੇ ਨਾਲ ਖੜੇ ਆ ਯਾਰ, ਉਹ ਸਾਡੇ ਨਾਲ ਰੈਲੀਆਂ ਜਾਂਦੇ ਆ। ਉਹ ਕਹਿੰਦੇ ਯਾਰ ਜੇ ਤੁਸੀਂ ਨਾ ਰਹੇ ਅਸੀਂ ਕਿੱਥੋਂ ਰਹਿ ਪਾਂਗੇ ਯਾਰ। ਸਾਡੇ ਨਾਲ ਆਹ ਦੇਖੋ ਤੁਸੀਂ ਆ ਦੁਕਾਨਾਂ ਵਾਲੇ ਆ, ਕੋਈ ਵਰਕਸ਼ਾਪ ਆ, ਉਹ ਸਾਡੇ ਨਾਲ ਜੁੜੇ ਹੋਏ ਆ, ਉਹ ਸਾਡੇ ਨਾਲ ਰੈਲੀਆਂ ਜਾਂਦੇ ਆ, ਟਰੈਕਟਰਾਂ ਚੜੇ ਹੋਏ ਆ ਸਾਡੇ ਨਾਲ।
ਤੇ ਜਿਹੜਾ ਮੰਨ ਲਓ ਤੁਹਾਡੇ ਨੇੜੇ ਤੇੜੇ ਦਾ ਕਲੋਨੀਆਂ ਕੱਟੀਆਂ ਹੋਣਗੀਆਂ ਪਹਿਲਾਂ, ਕਿੰਨੀਆਂ ਸਕਸੈਸਫੁਲ ਆ ਤੇ ਹੁਣ?
ਹਾਂ ਆ ਵੀਰੇ ਆ ਪਿੱਛੇ ਤੁਹਾਡੇ ਨਾ ਏ ਆਈ ਪੀ ਐਲ ਕਲੋਨੀ ਆ, ਸਾਢੇ ਛੇ ਸੌ ਕਿੱਲੇ ਚ ਕਲੋਨੀ ਕੱਟੀ ਹੋਈ ਆ, ਔਰ ਇਹਨੂੰ ਕੱਟੀ ਨੂੰ ਰਾਜੂ ਵੀਹ ਸਾਲ ਹੋ ਗਏ,
ਜੀ।
ਵਾਧੀ ਹੋ ਗਏ।
ਹੋ ਗਏ ਹੋ ਗਏ ਵੀਹ ਸਾਲ, ਵੀਹ ਵੀਹ ਸਾਲ ਹੋ ਗਏ, ਵੀਹ ਸਾਲ।
ਵੀਹ ਸਾਲ ਹੋ ਗਏ ਬਾਈ, ਵੀਹ ਸਾਲ ਹੋ ਗਏ। ਸਾਢੇ ਛੇ ਸੌ ਕਿੱਲੇ ਕਿੱਲੇ ਚੋਂ ਪੱਚੀ ਤੀਹ ਕਿੱਲੇ ਯਾਰ, ਪੱਚੀ ਤੀਹ ਕਿੱਲਿਆਂ ਚ ਰਿਹਾਇਸ਼ ਆ, ਔਰ ਸਿਰਫ ਹੀ ਸਿਰਫ ਹਜ਼ਾਰ ਪੰਦਰਾਂ ਸੌ ਪਰਿਵਾਰ ਰਹਿੰਦਾ। ਪਰਿਵਾਰ ਰਹਿਣਾ ਚਾਹੀਦਾ ਇਹ ਚ ਇੱਕ ਲੱਖ, ਹਜ਼ਾਰ ਪੰਦਰਾਂ ਸੌ ਪਰਿਵਾਰ, ਇਹੀ ਕਲੋਨੀ ਭਰ ਲੈਣ ਵੀਰੇ।
ਹੂੰ ਹੂੰ
ਬਾਰ-ਬਾਰ ਸਰਕਾਰ ਦਾਅਵੇ ਕਰਦੀ ਆ ਬਈ ਅਸੀਂ ਤੁਹਾਡੀਆਂ ਅਨਆਥੋਰਾਈਜ਼ਡ ਕਲੋਨੀਆਂ ਕੱਟੀਆਂ ਗਈਆਂ ਜਾਂ ਤੁਹਾਡੇ ਆਹ ਕੱਟੇ ਗਏ ਫਲਾਨਾ ਕੱਟੇ, ਸਰਕਾਰ ਬਾਈ ਸੁੱਤੀ ਪਈ ਸੀ।
ਜੀ ਜੀ
ਸਾਢੇ ਤਿੰਨ ਹੋ ਗਏ ਇਹਨੂੰ ਸਰਕਾਰ ਨੂੰ ਆਈ ਨੂੰ। ਤੁਸੀਂ ਜਾਂ ਪੁਰਾਣੇ ਕੋਈ ਜਿਹੜੇ ਜਿਹੜੇ ਅਫਸਰ ਜਾਂ ਤੁਹਾਡੇ ਮੰਤਰੀ ਜਿਹੜੇ ਇਸ 'ਚ ਇਨਵੋਲਵ ਸੀ ਉਹਨੂੰ ਚੱਕ ਕੇ ਅੰਦਰ ਦਿਓ। ਤੁਸੀਂ ਇੱਕ ਤੁਸੀਂ ਕਿਸਾਨ ਤੇ ਇਹ ਚੀਜ਼ ਲਿਆ ਕੇ ਸਿੱਟਤੀ ਜਿਹੜਾ ਆਪਦਾ ਚੰਗਾ ਵਧੀਆ ਜੀਵਨ ਬਸਰ ਕਰ ਰਿਹਾ ਔਰ ਬਹੁਤ ਵਧੀਆ ਖੁਸ਼ ਆ ਖੇਤੀ ਨਾਲ ਵੀ।
ਜੀ। ਭਗਵੰਤ ਲਗਾਤਾਰ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਵੀ ਤੁਸੀਂ ਵੱਡੇ ਟਰੈਕਟਰ ਲੈਣਾ ਜੌਂਡੀਅਰ ਤੇ ਇਹ ਨਾਟ ਗਿਰ ਦੇ ਲਾਉਂਦੇ ਆ ਡਿੱਕ।
ਹਾਂ ਤੁਹਾਨੂੰ ਮੈਂ ਦੱਸਦਾ ਬਾਈ, ਇਹ ਚੀਜ਼ ਸ਼ੁਰੂ ਹੋਈ ਕਿਸਾਨੀ ਧਰਨੇ ਤੋਂ।
ਜੀ
ਸਾਨੂੰ ਇਹ ਤੁਹਾਡੀ ਬਹੁਤ ਵਧੀਆ ਸਵਾਲ ਕੀਤਾ ਤੁਸੀਂ।
ਜੀ।
ਕਿਸਾਨੀ ਧਰਨਾ ਜਦੋਂ ਨਾ ਕਿਸਾਨੀ ਧਰਨੇ ਜਦੋਂ ਕਿਸਾਨੀ ਧਰਨਾ ਚੁਕਾਇਆ ਨਾ ਦਿੱਲੀ ਵਾਲਾ, ਇਹਨਾਂ ਦੇ ਪੈ ਗਿਆ ਹੱਥ, ਇਹ ਕਰਨ ਲੱਗੇ ਯੂਨੀਅਨ ਨੂੰ ਬਦਨਾਮ।
ਹੂੰ
ਉਦੋਂ ਬਾਅਦ ਭਗਵੰਤ ਸਿੰਘ ਮਾਨ ਨੇ ਬਿਆਨ ਦਿੱਤਾ, ਕਹਿੰਦਾ ਵੱਡੇ ਵੱਡੇ ਟਰੈਕਟਰਾਂ ਦੇ ਡੈਕ ਲਈ ਫਿਰਦੇ ਹੋ। ਕਿ ਵੀਰੇ ਜਦੋਂ ਨਾ ਤੂੰ ਉਹ ਲਾਉਂਦਾ ਸੀਗਾ ਗਾਣਾ ਇੱਕ ਦਬਦਾ ਕਿੱਥੇ ਆ, ਇੱਕ ਦੂਜਾ ਇੱਕ ਹੋਰ ਕਿਹੜਾ ਗਾਣਾ ਸੀਗਾ ਯਾਰ, ਉਹ ਜਿੱਤਾਂਗੇ ਜ਼ਰੂਰ ਜੰਗੀ ਜੰਗ ਰੱਖਿਓ।
ਦਬਦਾ ਕਿੱਥੇ ਤੇਰੇ ਯਾਰ ਨੂੰ ਲੱਗਣ ਨੂੰ। ਹਾਂ ਜੀ ਜੀ
ਉਦੋਂ ਬਾਈ ਐ ਸੱਤ ਸੱਤ ਕਹਿੰਦੇ ਵੱਡੇ ਟਰੈਕਟਰ ਟਰੈਕਟਰ ਲਿਆਇਓ ਮੇਰੀ ਵੀਡੀਓ ਬਣੂਗੀ।
ਹੂੰ
ਕੀ ਗੱਲ ਬਾਈ ਹੁਣ ਤੈਨੂੰ ਵੱਡੇ ਟਰੈਕਟਰ ਮਾੜੇ ਲੱਗਣ ਲੱਗ ਗਏ?
ਹੂੰ
ਵੀਰੇ ਉਹੀ ਉਹੀ ਜ਼ਿਮੀਦਾਰ ਨੇ। ਉਦੋਂ ਤਾਂ ਟਰੈਕਟਰ ਚੜ੍ਹ ਚੜ੍ਹ ਤੂੰ ਵੀਡੀਓ ਬਣਵਾਉਂਦਾ ਸੀਗਾ, ਹੁਣ ਤੈਨੂੰ ਉਹ ਟਰੈਕਟਰ ਮਾੜੇ ਲੱਗਣ ਲੱਗੇ, ਕੀ ਕਾਰਨ ਆ?